ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਭਾਰਤ ਪਾਕਿਸਤਾਨ ਵਿਚਾਲੇ ਵੱਧ ਰਹੇ ਤਣਾਅ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪਾਕਿਸਤਾਨ ਦੇ ਵੱਲੋਂ ਲਗਾਤਾਰ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਵੀ ਪਾਕਿਸਤਾਨ ਦੇ ਵੱਲੋਂ ਜੰਮੂ ਕਸ਼ਮੀਰ ਦੇ ਏਅਰਪੋਰਟ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਠਾਨਕੋਟ ਦੇ ਏਅਰਬੇਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤ ਦੇ ਡਿਫੈਂਸ ਸਿਸਟਮ ਦੇ ਵੱਲੋਂ ਉਹਨਾਂ ਦੀਆਂ 8 ਮਿਜ਼ਾਈਲਾਂ ਡਿੱਗਣ ਤੋਂ ਪਹਿਲਾਂ ਹੀ ਰੋਕ ਦਿੱਤੀਆਂ ਗਈਆਂ, ਯਾਨੀ ਕਿ ਉਹਨਾਂ ਨੂੰ ਖਤਮ ਕਰ ਦਿੱਤਾ, ਉਹ ਜਿਹੜੀਆਂ ਮਿਜ਼ਾਈਲਾਂ ਗੇਰ ਦਿੱਤੀਆਂ ਗਈਆਂ ਨੇ। ਤਾਂ ਲਗਾਤਾਰ ਪਾਕਿਸਤਾਨ ਹਮਲੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਪਠਾਨਕੋਟ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਹੁਸ਼ਿਆਰਪੁਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਗੁਰਦਾਸਪੁਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਰਾਤ ਲਾਈਟ ਜਿਹੜੀ ਆ ਬੰਦ ਕਰ ਦਿੱਤੀ ਗਈ ਆ, ਰਾਤ 9 ਵਜੇ ਤੋਂ ਲੈ ਕੇ ਸਵੇਰ ਤੱਕ ਲਾਈਟ ਜਿਹੜੀ ਨਹੀਂ ਆਵੇਗੀ ਗੁਰਦਾਸਪੁਰ ਦੇ ਵਿੱਚ। ਅੰਮ੍ਰਿਤਸਰ ਨੂੰ ਵੀ ਬਲੈਕਆਊਟ ਕਰ ਦਿੱਤਾ ਗਿਆ। ਤਾਂ ਇਸ ਵਿਚਾਲੇ ਲੋਕਾਂ ਦੇ ਅੰਦਰ ਸਹਿਮ ਦਾ ਮਾਹੌਲ ਜ਼ਰੂਰ ਹੈ, ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਵਿਚਾਲੇ ਡਰਨ ਦੀ ਲੋੜ ਨਹੀਂ ਹੈ, ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਜੋ 2 ਸਾਲ ਪੁਰਾਣੀਆਂ ਨੇ, ਜੋ ਯੂਕਰੇਨ ਦੀ ਜੰਗ ਦੀ ਵੀਡੀਓ ਵੀ ਨੇ, ਉਹ ਵੀਡੀਓ ਸਾਹਮਣੇ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ। ਕੁਝ ਸ਼ਰਾਰਤੀ ਅਨਸਰ ਉਹ ਵੀਡੀਓ ਪਬਲਿਕ ਕਰ ਰਹੇ ਨੇ, ਤਾਂ ਉਹਨਾਂ ਵੀਡੀਓ ਨੂੰ ਦੇਖ ਕੇ ਘਬਰਾਉਣ ਦੀ ਲੋੜ ਨਹੀਂ। ਹਾਲੇ ਹਾਲਾਤ ਬਿਲਕੁਲ ਸ਼ਾਂਤਮਈ ਤਰੀਕੇ ਨੇ, ਹਾਲਾਤ ਕੋਈ ਜ਼ਿਆਦਾ ਖਰਾਬ ਨਹੀਂ ਹੋਏ। ਤਾਂ ਜੰਗ ਦੀ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ ਕਿ ਜੰਗ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਜੰਮੂ ਏਅਰਪੋਰਟ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਾਕਿਸਤਾਨ ਦੇ ਵੱਲੋਂ, ਏਅਰਪੋਰਟ ਨੂੰ ਨਿਸ਼ਾਨਾ ਬਣਾਇਆ ਗਿਆ। ਉਸ ਤੋਂ ਇਲਾਵਾ ਪਠਾਨਕੋਟ ਏਅਰਬੇਸ ਦੇ ਉੱਤੇ ਹਮਲੇ ਦੀ ਕੋਸ਼ਿਸ਼ ਹੋਈ, ਪਰ 8 ਮਿਜ਼ਾਈਲਾਂ ਜਿਹੜੀਆਂ ਨੇ ਪਾਕਿਸਤਾਨ ਦੀਆਂ ਉਹ ਡਿਫੈਂਸ ਸਿਸਟਮ ਦੇ ਵੱਲੋਂ ਸੁੱਟ ਦਿੱਤੀਆਂ ਗਈਆਂ ਨੇ, ਤਾਂ ਉਹ ਚੱਲਣ ਤੋਂ ਪਹਿਲਾਂ ਹੀ ਰੋਕ ਦਿੱਤੀਆਂ ਗਈਆਂ ਨੇ, ਤਾਂ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਤਾਂ ਇਸ ਕਰਕੇ ਪਠਾਨਕੋਟ ਵੀ ਸੇਫ ਆ, ਹੁਸ਼ਿਆਰਪੁਰ ਵੀ ਸੇਫ ਆ, ਪਰ ਬਲੈਕ ਆਊਟ ਜਿਹੜਾ ਕਰ ਦਿੱਤਾ ਗਿਆ ਜੰਮੂ ਕਸ਼ਮੀਰ ਦੇ ਉੱਤੇ। ਜੋ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਅੱਤਵਾਦੀ ਹਮਲਾ, ਉਸ ਹਮਲੇ ਤੋਂ ਬਾਅਦ ਅੱਜ ਜੋ ਹਾਲਾਤ ਨੇ ਉਹ ਸਿਰਫ ਔਰ ਸਿਰਫ ਉਸ ਹਮਲੇ ਦੇ ਨਤੀਜੇ ਨੇ। ਤਾਂ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਉਸੇ ਤਰੀਕੇ ਦੇ ਨਾਲ ਭਾਰਤ ਵੀ ਪਾਕਿਸਤਾਨ ਨੂੰ ਜਵਾਬ ਦਿੰਦਾ ਹੋਇਆ ਨਜ਼ਰ ਆ ਰਿਹਾ। ਬੀਤੇ ਕੱਲ 9 ਅੱਤਵਾਦੀ ਟਿਕਾਣਿਆਂ ਨੂੰ ਨਸ਼ਟ ਕੀਤਾ ਸੀ ਭਾਰਤ ਦੇ ਵੱਲੋਂ, ਤਾਂ ਹੁਣ ਏਅਰਵੇਜ਼ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਲੈਕਆਊਟ ਜਿਹੜਾ ਕਰ ਦਿੱਤਾ ਗਿਆ ਪਠਾਨਕੋਟ ਦੇ ਵਿੱਚ। ਵੈਸ਼ਨੂ ਦੇਵੀ ਦੀ ਗੱਲ ਕਰੀਏ, ਉੱਥੇ ਬਲੈਕਆਊਟ ਕਰ ਦਿੱਤਾ ਗਿਆ। ਸਰਹੱਦੀ ਇਲਾਕਿਆਂ ਦੇ ਵਿੱਚ ਕਰਫਿਊ ਵੀ ਲਗਾ ਦਿੱਤਾ ਗਿਆ। ਬੰਗਲਾਦੇਸ਼ ਦੇ ਨਾਲ ਜੋ ਭਾਰਤ ਦੀ ਸਰਹੱਦ ਲੱਗਦੀ ਆ, ਉਹਨਾਂ ਇਲਾਕਿਆਂ ਦੇ ਵਿੱਚ 2 ਮਹੀਨੇ ਦੇ ਲਈ ਕਰਫਿਊ ਲਗਾ ਦਿੱਤਾ ਗਿਆ। ਤਾਂ ਹੁਣ ਹਾਲਾਤ ਜਿਹੜੇ ਨੇ ਉਹ ਵਿਗੜ ਜ਼ਰੂਰ ਸਕਦੇ ਨੇ, ਪਰ ਹਲੇ ਲੋਕ ਜਿਹੜੇ ਨੇ ਉਹ ਕਾਫੀ ਡਰੇ ਹੋਏ ਨੇ। ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਤੁਸੀਂ ਸਹਿਯੋਗ ਦੇਣਾ ਸਿਰਫ ਪ੍ਰਸ਼ਾਸਨ ਦਾ, ਜੋ ਪ੍ਰਸ਼ਾਸਨ ਕਹਿੰਦਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਬੀਤੇ ਕੱਲ ਮੌਕ ਡਰਿਲ ਕੀਤੀ ਗਈ, ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਿਵੇਂ ਕਰ ਸਕਦੇ ਹੋ? ਪ੍ਰਸ਼ਾਸਨ ਦਾ ਸਹਿਯੋਗ ਕਰ ਸਕਦੇ ਹੋ, ਪਹਿਲੀ ਗੱਲ ਕਿ ਤੁਸੀਂ ਅਫਵਾਹਾਂ ਤੋਂ ਦੂਰ ਰਹਿਣਾ। ਕੋਈ ਵੀ ਅਫਵਾਹ ਹੁੰਦੀ ਆ, ਤੁਸੀਂ ਉਸ ਅਫਵਾਹ ਨੂੰ ਸੁਣ ਕੇ ਪੈਨਿਕ ਨਹੀਂ ਹੋਣਾ। ਤੁਸੀਂ ਕੋਈ ਖਬਰ ਦੇਖਦੇ ਹੋ, ਜਦੋਂ ਤੱਕ ਉਸ ਦੀ ਪੁਸ਼ਟੀ ਨਹੀਂ ਹੋਣੀ ਉਦੋਂ ਤੱਕ ਤੁਸੀਂ ਖਬਰ ਅੱਗੇ ਸਾਂਝੀ ਨਹੀਂ ਕਰਨੀ, ਕਿਉਂਕਿ ਬਹੁਤ ਸਾਰੀਆਂ ਵੀਡੀਓ ਨੇ ਯੂਕਰੇਨ ਦੀ ਜੰਗ ਦੀਆਂ ਆ ਰਹੀਆਂ ਨੇ, ਤਾਂ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਤੁਹਾਡੇ ਮਨ ਨੂੰ ਇੱਕਦਮ ਝਟਕਾ ਲੱਗਦਾ, ਤੁਹਾਡੇ ਦਿਲ ਨੂੰ ਝਟਕਾ ਲੱਗੇਗਾ ਕਿ ਇਹ ਹਾਲਾਤ ਜਿਹੜੇ ਨੇ ਭਾਰਤ ਪਾਕਿਸਤਾਨ ਦੀ ਜੰਗ ਦੇ ਬਣ ਗਏ, ਬਲਕਿ ਹਾਲੇ ਅਜਿਹਾ ਕੁਝ ਵੀ ਨਹੀਂ ਹੈ। ਸਿਰਫ ਤੇ ਸਿਰਫ ਜੋ ਉਧਰੋਂ ਮਿਜ਼ਾਈਲਾਂ ਸੁੱਟਣ ਦੀ ਕੋਸ਼ਿਸ਼ ਹੋ ਰਹੀ ਆ। ਅੱਜ ਜੋ ਮਿਜ਼ਾਈਲਾਂ ਸੁੱਟੀਆਂ ਗਈਆਂ 8, ਪਰ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਬੀਤੇ ਕੱਲ ਸਰਹੱਦੀ ਇਲਾਕਿਆਂ ਦੇ ਉੱਤੇ ਜਿਹੜੇ ਗ੍ਰਨੇਡ ਸੁੱਟੇ ਗਏ ਨੇ, ਉਹ ਗ੍ਰਨੇਡ ਸੁੱਟੇ ਗਏ ਨੇ ਪਰ ਚੱਲੇ ਨਹੀਂ ਆ। ਤਾਂ ਇਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਨੇ, ਤਾਂ ਰਾਤ ਦੇ ਸਮੇਂ ਜ਼ਰੂਰ ਕੁਝ ਹੋ ਸਕਦਾ, ਪਰ ਜੋ ਆਰਮੀ ਹੈ, ਜੋ ਡਿਫੈਂਸ ਹੈ ਭਾਰਤ ਦੀ, ਉਹ ਲਗਾਤਾਰ ਇਹੀ ਗੱਲ ਕਹਿ ਰਿਹਾ, ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਤੁਸੀਂ ਪੈਨਿਕ ਨਹੀਂ ਹੋਣਾ, ਤੁਸੀਂ ਕਿਸੇ ਵੀ ਘਬਰਾਹਟ ਦੇ ਵਿੱਚ ਨਹੀਂ ਆਉਣਾ, ਬਸ ਸਿਰਫ ਤੇ ਸਿਰਫ ਪ੍ਰਸ਼ਾਸਨ ਦਾ ਸਹਿਯੋਗ ਦੇਣਾ। ਤਾਂ ਬਲੈਕਆਊਟ ਕਿੱਥੇ ਕਿੱਥੇ ਕਰ ਦਿੱਤਾ ਗਿਆ? ਪਠਾਨਕੋਟ ਦੇ ਵਿੱਚ ਬਲੈਕਆਊਟ ਕਰ ਦਿੱਤਾ, ਗੁਰਦਾਸਪੁਰ ਦੇ ਵਿੱਚ ਬਲੈਕਆਊਟ ਕਰ ਦਿੱਤਾ, ਰਾਤ ਦੇ ਸਮੇਂ ਲਾਈਟ ਕੱਟ ਦਿੱਤੀ ਗਈ ਆ, ਲਾਈਟ ਬੰਦ ਰਹੇਗੀ। ਅੰਮ੍ਰਿਤਸਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਸਰਹੱਦੀ ਇਲਾਕਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਹੁਸ਼ਿਆਰਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ। ਤਾਂ ਬੰਗਲਾਦੇਸ਼ ਭਾਰਤ ਦੀ ਸਰਹੱਦ ਦੇ ਉੱਤੇ ਰਾਤ ਦੇ ਸਮੇਂ ਰਾਤ 8 ਵਜੇ ਤੋਂ ਲੈ ਕੇ ਰਾਤ 11 ਵਜੇ ਤੋਂ ਲੈ ਕੇ ਜਿਹੜੇ ਸਵੇਰ ਤੱਕ ਕਰਫਿਊ ਲਗਾ ਦਿੱਤਾ ਗਿਆ। 2 ਮਹੀਨੇ ਦੇ ਲਈ ਕਰਫਿਊ ਲਗਾ ਦਿੱਤਾ ਗਿਆ, ਮਾਫ ਕਰਨਾ, 8 ਵਜੇ ਤੋਂ ਲੈ ਕੇ ਸਵੇਰ ਤੱਕ ਕਰਫਿਊ ਰਹੇਗਾ, 2 ਮਹੀਨੇ ਦੇ ਲਈ ਲਗਾਤਾਰ ਕਰਫਿਊ ਆ। ਤਰਨਤਾਰਨ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤਾਂ ਜੋ ਵਿਦਿਆਰਥੀਆਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾ ਸਕੇ। ਤਾਂ ਹੁਣ ਲਗਾਤਾਰ ਇਹ ਜਿਹੜਾ ਚਰਚਾ ਹੋ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਅੱਜ ਕੇਂਦਰ ਦੀ ਇੱਕ ਸਰਬ ਪਾਰਟੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਚਰਚਾ ਹੋਈ, ਰਣਨੀਤੀ ਉਲੀਕ ਦਿੱਤੀ ਗਈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਇਹ ਗੱਲ ਕਹੀ ਹੈ ਕਿ ਸਾਰਿਆਂ ਨੂੰ ਇਕਜੁੱਟਤਾ ਹੋ ਕੇ ਰਹਿਣ ਦੀ ਲੋੜ ਆ। ਹੋਰ ਵੀ ਸਾਰੇ ਇਹੀ ਅਪੀਲ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੇ ਜੋ ਅੰਮ੍ਰਿਤਸਰ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਆ ਕਿ ਹੁਣ ਤੁਸੀਂ ਉਹ ਛੱਡ ਦਿਓ, ਹਿੰਦੂ ਮੁਸਲਿਮ ਸਿੱਖ ਉਹ ਲੜਾਈਆਂ ਛੱਡ ਦਿਓ, ਤੁਹਾਡੇ ਕੋਈ ਆਪਸੀ ਵਿਚਾਰਧਾਰੇ ਨੇ ਉਹ ਬਾਅਦ ਦੇ ਵਿੱਚ ਦੇਖ ਲਿਓ, ਪਰ ਹੁਣ ਅੱਜ ਤੁਹਾਨੂੰ ਇਕਜੁੱਟ ਹੋ ਕੇ ਰਹਿਣ ਦੀ ਲੋੜ ਆ। ਤੁਸੀਂ ਸਾਰਾ ਕੁਝ ਛੱਡ ਦਿਓ ਤੇ ਇਹ ਅਰਦਾਸਾਂ ਕਰੋ ਜੰਗ ਨਾ ਲੱਗੇ, ਕਿਉਂਕਿ ਜੇ ਜੰਗ ਲੱਗਦੀ ਆ ਪੰਜਾਬ ਦੇ ਉੱਤੇ ਵੱਡਾ ਸੰਕਟ ਆਵੇਗਾ। ਜੰਗ ਲੱਗਦੀ ਆ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ, ਪੰਜਾਬ ਨੂੰ ਬਹੁਤ ਜ਼ਿਆਦਾ ਭੁਗਤਣਾ ਪਵੇਗਾ, ਕਿਉਂਕਿ ਜੋ ਇਲਾਕੇ ਨੇ ਪੰਜਾਬ ਦੇ ਨਾਲ ਲੱਗਦਾ, ਜੋ ਬਾਰਡਰ ਆ ਪੰਜਾਬ ਦੇ ਨਾਲ ਲੱਗਦਾ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਜੋ ਇਲਾਕੇ ਨੇ। ਫਾਜ਼ਿਲਕਾ ਦੀ ਜੇਕਰ ਗੱਲ ਕੀਤੀ ਜਾਵੇ, ਦੂਜੇ ਪਾਸੇ ਜੋ ਗੱਲ ਕੀਤੀ ਜਾਵੇ ਪਠਾਨਕੋਟ ਦੀ ਗੱਲ ਕੀਤੀ ਜਾਵੇ, ਪੰਜਾਬ ਆ ਗਿਆ। ਤਾਂ ਹੁਸੈਨੀਵਾਲਾ ਬਾਰਡਰ ਹੈ, ਪੰਜਾਬ ਆ ਗਿਆ। ਅੰਮ੍ਰਿਤਸਰ ਆ, ਪੰਜਾਬ ਆ ਗਿਆ। ਅਟਾਰੀ ਬਾਘਾ ਬਾਰਡਰ ਤੋਂ ਇੱਧਰ ਪੰਜਾਬ ਆ ਗਿਆ। ਤਾਂ ਉਹ ਸਾਰਾ ਪੰਜਾਬ ਨੂੰ ਵੱਡਾ ਸੰਕਟ ਆ ਸਕਦਾ, ਪੰਜਾਬ ਨੂੰ ਸਭ ਤੋਂ ਜ਼ਿਆਦਾ ਝੱਲਣਾ ਪਵੇਗਾ ਜੇਕਰ ਜੰਗ ਲੱਗਦੀ ਆ। ਤਾਂ ਵਾਕਈ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਤੁਸੀਂ ਦੁਆ ਅਰਦਾਸਾਂ ਜ਼ਰੂਰ ਕਰੋ ਕਿ ਅਜਿਹਾ ਕੁਝ ਨਾ ਹੋਵੇ, ਕਿਉਂਕਿ ਜੰਗ ਸ਼ਬਦ ਬਹੁਤ ਛੋਟਾ ਆ ਪਰ ਬਹੁਤ ਵੱਡੀ ਹੋ ਜਾਂਦੀ ਆ, ਆਪਣੇ ਆਪਣਿਆਂ ਤੋਂ ਖੋਣੇ ਬਹੁਤ ਔਖੇ ਹੋ ਜਾਂਦੇ ਨੇ। ਤਾਂ ਹੁਣ ਡਰਨ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਸਿਰਫ ਪ੍ਰਸ਼ਾਸਨ ਦਾ ਸਹਿਯੋਗ ਕਰਨ ਦੀ ਲੋੜ ਆ। ਤਾਂ ਅਪਡੇਟ ਜੋ ਹੋਵੇਗੀ, ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਾਂਗੇ।